ਸਤਿ ਸ਼੍ਰੀ ਅਕਾਲ ਜੀ, ਤੁਸੀਂ ਜੁੜੇ ਹੋ JSD Punjab media ਦੇ ਨਾਲ। ਮੈਂ ਜਸਪ੍ਰੀਤ ਕੌਰ, ਕੈਮਰਾਮੈਨ ਓਪੀ ਬੰਟੂ ਦੇ ਨਾਲ। ਅੱਜ ਅਸੀਂ ਤੁਹਾਨੂੰ ਬਹੁਤ ਹੀ ਪਿਆਰੇ ਸਿੰਗਰ ਦੇ ਨਾਲ ਮਿਲਵਾਉਣ ਜਾ ਰਹੇ ਹਾਂ, ਜਿਨ੍ਹਾਂ ਦੇ ਬਹੁਤ ਹੀ ਪਿਆਰੇ ਪਿਆਰੇ ਗਾਣੇ ਆਏ ਨੇ ਤੇ ਆ ਰਹੇ ਨੇ ਜੀ। ਤੇ ਅਸੀਂ ਗੱਲਬਾਤ ਕਰਦੇ ਹਾਂ ਜੀ ਮਾਣਕ ਬਰਾੜ ਭੰਗਾਲੀ ਜੀ ਦੇ ਨਾਲ। ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਰ, ਸਭ ਤੋਂ ਪਹਿਲਾਂ ਤੁਹਾਡਾ JSD Punjab media ਤੇ ਬਹੁਤ-ਬਹੁਤ welcome ਹੈ ਜੀ।
ਬਹੁਤ ਬਹੁਤ ਧੰਨਵਾਦ ਜੀ JSD Punjab media ਦਾ, ਜਿਨ੍ਹਾਂ ਨੇ ਇੱਕ ਪਿਆਰੇ ਸਿੰਗਰ ਨੂੰ ਲੋਕਾਂ ਦੇ ਰੂਬਰੂ ਕਰਨ ਦਾ ਸਮਾਂ ਲਿਆ ਹੈ। ਸੋ ਸਾਰਿਆਂ ਦਾ, ਸਾਰੇ ਮੀਡੀਆ ਦਾ ਬਹੁਤ ਬਹੁਤ ਧੰਨਵਾਦ ਹੈ ਜੀ।
ਤੇ ਸਰ, ਆਪਾਂ ਸ਼ੁਰੂਆਤ ਤੁਹਾਡੇ ਇੱਕ ਪਿਆਰੇ ਜਿਹੇ ਗਾਣੇ ਤੋਂ ਕਰਾਂਗੇ।
ਸੋ ਗੀਤ ਤਾਂ ਬਹੁਤ ਹੈ ਜੀ। ਇੱਕ ਪਹਿਲਾਂ ਗੀਤ ਚੱਲਿਆ ਸੀ ਵੀਡੀਓ ਕਾਲ ਤੇ, ਚੱਲਦੀ ਵਿਖਾ ਦੇ ਕੰਪੈਨ ਵੇ, ਮੂਸੇ ਵਾਲੇ ਦਿਆਂ ਗੀਤਾਂ ਵਾਂਗੂ ਬੱਲਿਆ ਕਦੇ ਹੋਵਾਂਗੇ ਮਸ਼ਹੂਰ ਜੱਗ ਤੇ, ਬੁੱਲਟ, ਹੋਰ ਵੀ ਕਾਫੀ ਗੀਤ, ਨਾਭੀ 50 ਖਾਕੀ ਪਗੜੀ ਮੋਢੇ ਲੱਗੇ ਸਟਾਰ ਪੁਲਸੀਆ, ਮਰ ਗਈ ਵੇ ਤੇਰੇ ਤੇ ਮਟਿਆਰ।
ਅੱਛਾ ਜੀ।
ਸੋ ਇੱਕ ਹੁਣ ਗੀਤ ਹੈ ਜਿਹੜਾ ਹੁਣ ਕਣਕ ਤੇ ਰਿਲੀਜ਼ ਕਰਨਾ ਕੰਪੈਨ ਦਾ, ਇੱਕ ਜਿਹੜਾ ਇੱਕ Song ਆ ਰਿਹਾ ਪੱਲੇਦਾਰਾਂ ਦਾ, ਐਤਕੀ ਕਢਾ ਦੀ ਝਾਂਜਰਾਂ ਵੀ ਪਾ ਕੇ ਇੰਸਟਾ ਤੇ ਪਾਉਂਗੀ ਸਟੋਰੀਆਂ। ਸੋ ਬਹੁਤ ਪਿਆਰ ਦਿੱਤਾ ਸਰੋਤਿਆਂ ਨੇ।
ਤੇ ਸਰ, ਜਿਹੜਾ ਉਹ ਕਿਹੜਾ ਗਾਣਾ ਜਿਹਦੇ ਨਾਲ ਤੁਸੀਂ ਦੁਨੀਆ ਵਿੱਚ ਮਤਲਬ ਵਿਚਰੇ ਹੋ ਤੇ ਲੋਕਾਂ ਨੇ ਤੁਹਾਨੂੰ ਬਹੁਤ ਪਸੰਦ ਕੀਤਾ ਹੈ?
ਉਹ ਵੀਡੀਓ ਕਾਲ ਤੇ ਚੱਲਦੀ ਵਿਖਾ ਦੇ ਕੰਪੈਨ ਵੇ। ਦਿਲ ਦੇ ਨੀ ਮਾੜੇ, ਨੀਤਾਂ ਮਾੜੀਆਂ ਨੀ ਰੱਖੀਆਂ, ਹੌਲੀ ਹੌਲੀ ਵੀਰੇ ਕਦੇ ਕਰਾਂਗੇ ਤਰੱਕੀਆਂ। ਕਦੇ ਕਰਿਆ ਨੀ ਮਾੜਾ ਕਿਸੇ ਦਾ, ਡੋਰ ਰੱਖੀ ਐ ਜ਼ਰੂਰ ਰੱਬ ਤੇ। ਮੂਸੇ ਵਾਲੇ ਦਿਆਂ, ਸਿੱਧੂ ਬਾਈ ਦਿਆਂ ਗੀਤਾਂ ਵਾਂਗੂ ਬੱਲਿਆ, ਕਦੇ ਹੋਵਾਂਗੇ ਮਸ਼ਹੂਰ ਜੱਗ ਤੇ। ਉਹ ਮੂਸੇ ਵਾਲੇ ਦਿਆਂ ਗੀਤਾਂ ਵਾਂਗੂ ਬੱਲਿਆ, ਕਦੇ ਹੋਵਾਂਗੇ ਮਸ਼ਹੂਰ ਜੱਗ ਤੇ।
ਤੇ ਸਰ, ਮੈਂ ਤੁਹਾਡੇ ਤੋਂ ਇੱਕ ਇਹ ਜਾਣਨਾ ਚਾਹਾਂਗੀ, ਤੁਸੀਂ ਗਾਣਿਆਂ ਵਿੱਚ ਤੁਹਾਡੇ ਜਿਹੜਾ ਸੋਨੇ ਦਾ ਦੰਦ ਹੁੰਦਾ ਬਹੁਤ ਜ਼ਿਕਰ ਕਰਦੇ ਹੋ, ਇਹਦਾ ਕੀ ਰੀਜ਼ਨ ਹੈ ਤੇ ਮਤਲਬ ਇਹ ਕੀ, ਕਿਉਂ ਤੁਸੀਂ ਸੋਨੇ ਦਾ ਦੰਦ ਲਗਵਾਇਆ ਹੋਇਆ ਹੈ?
ਇਹ ਤਾਂ ਪਹਿਲਾਂ ਤੋਂ ਸ਼ੌਂਕ ਸੀਗਾ ਜੀ, ਉਦੋਂ ਬਾਅਦ 'ਚ ਹੀ ਇਹ ਤਾਂ ਗੀਤ ਬਣਾਇਆ ਸੀਗਾ।
ਅੱਛਾ ਜੀ।
ਹਾਂਜੀ।
ਤੇ ਅਸੀਂ ਇੱਕ ਜਿਹੜਾ ਤੁਸੀਂ ਸੋਨੇ ਦੇ ਦੰਦ ਤੇ ਗੀਤ ਗਾਇਆ ਸੀ, ਅਸੀਂ ਚਾਹਾਂਗੇ ਉਹ ਵੀ ਤੁਸੀਂ ਸਾਡੀ ਆਡੀਅੰਸ ਨਾਲ ਸ਼ੇਅਰ ਕਰੋ।
ਆਪਾਂ ਲੈ ਲਿਆ ਬੁੱਲਟ ਕਾਲੇ ਰੰਗ ਦਾ, ਜਾਣੇ ਅੱਲੜਾਂ ਦੀ ਸੂਲੀ ਉੱਤੇ ਟੰਗਦਾ। ਜਰੋਂ ਕਰੇ ਦੁੱਗ ਦੁੱਗ, ਭਰੇ ਕਾਲਜੇ ਚ ਰੁੱਗ, ਕਈ ਮਰਦੀਆਂ ਮਿੱਤਰਾਂ ਦੀ ਟੌਰ ਤੇ ਵੀ ਨੰਬਰ ਫੜਾਉਣ ਹੱਸ ਕੇ। ਕਿਹੜੇ ਪਿੰਡ ਤੋਂ ਬੁੱਲਟ ਕਾਲੇ ਵਾਲਿਆ ਵੇ ਨਖਰੋਂ ਨੂੰ ਜਾਈਂ ਦੱਸ ਕੇ, ਕਿਹੜੇ ਪਿੰਡ ਤੋਂ ਬੁੱਲਟ ਕਾਲੇ ਵਾਲਿਆ ਵੇ ਨਖਰੋਂ ਨੂੰ ਜਾਈਂ ਦੱਸ ਕੇ। ਪਾ ਕੇ ਕੁੜਤਾ ਪਜਾਮਾ ਲਾ ਕੇ ਐਨਕਾਂ ਮੈਂ ਕਾਲਜ ਨੂੰ ਜਦੋਂ ਲੰਘਦਾ, ਦੰਦ ਸੋਨੇ ਦਾ ਵਿਖਾਵਾਂ ਥੋੜਾ ਹੱਸ ਕੇ ਨੀ ਅੱਲੜਾਂ ਨੂੰ ਸੂਲੀ ਟੰਗਦਾ। ਦੰਦ ਸੋਨੇ ਦਾ ਵਿਖਾਵਾਂ ਥੋੜਾ ਹੱਸ ਕੇ ਨੀ ਅੱਲੜਾਂ ਨੂੰ ਸੂਲੀ ਟੰਗਦਾ। ਕਈ ਮਰਦੀਆਂ ਮਿੱਤਰਾਂ ਦੀ ਟੌਰ ਤੇ ਵੀ ਨੰਬਰ ਫੜਾਉਣ ਹੱਸ ਕੇ। ਕਿਹੜੇ ਪਿੰਡ ਤੋਂ ਬੁੱਲਟ ਕਾਲੇ ਵਾਲਿਆ ਵੇ ਨਖਰੋਂ ਨੂੰ ਜਾਈਂ ਦੱਸ ਕੇ, ਕਿਹੜੇ ਪਿੰਡ ਤੋਂ ਬੁੱਲਟ ਕਾਲੇ ਵਾਲਿਆ ਵੇ ਨਖਰੋਂ ਨੂੰ ਜਾਈਂ ਦੱਸ ਕੇ।
ਸਰ, ਅਸੀਂ ਤੁਹਾਡੇ ਤੋਂ ਜਾਣਨਾ ਚਾਹਾਂਗੇ ਤੁਸੀਂ ਕਿੱਦਾਂ ਦੀ ਸਿੰਗਿੰਗ ਨੂੰ ਮਤਲਬ ਪਸੰਦ ਕਰਦੇ ਹੋ?
ਆਮ ਹੀ ਬਸ ਜਿਹੜਾ ਸੱਭਿਆਚਾਰ ਚੱਲੀ ਜਾਂਦਾ ਜੀ, ਜਿਵੇਂ ਕਿ ਬਾਹਲੇ ਲੱਚਰ ਗੀਤਾਂ ਨੂੰ ਵੀ ਨਹੀਂ ਪ੍ਰਮੋਟ ਕੀਤਾ ਜਾਵੇ, ਜਿਹੜਾ ਕਿ ਅੱਜ ਕੱਲ੍ਹ ਹਥਿਆਰਾਂ ਤੇ ਚੱਲਦੇ ਆ ਜਾਂ ਕਿਸੇ ਤਰ੍ਹਾਂ ਦਾ ਵੀ ਕੋਈ ਜਿਹੜੀ ਆਪਣੀ ਆਉਣ ਵਾਲੀ ਪੀੜ੍ਹੀ ਨੂੰ ਸੇਧ ਮਿਲ ਸਕੇ, ਉਹੋ ਜਿਹੇ ਪਰਿਵਾਰਕ ਗੀਤ ਸਾਨੂੰ ਵਧੀਆ ਲੱਗਦੇ ਆ, ਵੀ ਅਸੀਂ ਵੀ ਉਹੋ ਜਿਹਾ ਪਰਿਵਾਰਕ ਗੀਤ ਆ ਜਿਹੜੇ।
ਤੇ ਸਰ, ਮੈਂ ਤੁਹਾਡਾ ਜਾਣਨਾ ਚਾਹਾਂਗੀ, ਤੁਹਾਡਾ ਕਿਹੜਾ ਗਾਣਾ ਜਿਹੜਾ ਤੁਹਾਡੇ ਦਿਲ ਦੇ ਬਹੁਤ ਕਲੋਜ਼ ਹੈ?
ਧੋਖੇਬਾਜ਼ ਯਾਰ ਨਾ ਹੋਵੇ, ਤੀਵੀਂ ਬਦਕਾਰ ਨਾ ਹੋਵੇ, ਧੋਖੇਬਾਜ਼ ਯਾਰ ਨਾ ਹੋਵੇ, ਤੀਵੀਂ ਬਦਕਾਰ ਨਾ ਹੋਵੇ। ਕਰਦੀ ਉਹ ਮਰਜ਼ੀ ਐ, ਘਰ ਵਿੱਚ ਉਹ ਤੀਵੀਂ ਮਾੜੀ, ਹਰੀਆਂ ਜੋ ਚਰਦੀ ਐ, ਘਰ ਵਿੱਚ ਉਹ ਤੀਵੀਂ ਮਾੜੀ। ਧੀ ਨੂੰ ਕਦੇ ਘਰ ਨਾ ਰੱਖੀਏ ਬਈ, ਮਹੰਤਾਂ ਨੂੰ ਕਦੇ ਨਾ ਡੱਕੀਏ। ਧੀ ਨੂੰ ਕਦੇ ਘਰ ਨਾ ਰੱਖੀਏ, ਮਹੰਤਾਂ ਨੂੰ ਕਦੇ ਨਾ ਡੱਕੀਏ। ਮਾਰਦਾ ਸਰਾਪ ਬਈ ਦੋਸਤ ਦਾ ਖਾਣਾ ਦੋਸਤੋ, ਮਾੜਾ ਏ ਮਾਸ ਬਈ ਦੋਸਤ ਦਾ ਖਾਣਾ ਦੋਸਤੋ। ਇਹ ਲੋਕ ਤੱਥ ਪਹਿਲਾਂ ਤੋਂ ਲਿਖਿਆ ਜੀ, ਬੜਾ ਸੋਹਣਾ ਲੱਗਦਾ ਮੈਨੂੰ, ਆਪ ਨੂੰ ਵੀ ਬੜੇ ਵਧੀਆ ਲੱਗਿਆ ਇਹ। ਹਾਂਜੀ।
ਮਤਲਬ ਹਰੇਕ ਗਾਣੇ ਵਿੱਚ ਤੁਸੀਂ ਬੜੇ ਪਿਆਰੇ ਪਿਆਰੇ ਮੈਸੇਜ ਦਿੱਤੇ ਹੋਏ ਆ, ਮਤਲਬ ਸਾਰੇ ਗਾਣੇ ਤੁਹਾਡੇ ਬਹੁਤ ਹੀ ਵਧੀਆ ਏ। ਤੇ ਸਰ, ਕੋਈ ਇੱਦਾਂ ਦਾ ਗਾਣਾ ਜਿਹਦੇ ਵਿੱਚ ਬਹੁਤ ਵਧੀਆ ਮੈਸੇਜ ਦਿੱਤਾ ਹੋਵੇ, ਜਿਵੇਂ ਤੁਸੀਂ ਹੁਣ ਸਾਨੂੰ ਇਹ ਗਾਣਾ ਸੁਣਾਇਆ, ਇੱਦਾਂ ਦਾ ਕੋਈ ਹੋਰ ਗਾਣਾ ਜਿਹਦੇ ਵਿੱਚ ਬਹੁਤ ਵਧੀਆ ਮੈਸੇਜ ਦਿੱਤਾ ਹੋਵੇ ਤੇ ਤੁਹਾਨੂੰ ਬਹੁਤ ਪਸੰਦ ਹੋਵੇ?
ਭੈਣ ਭਾਈਆਂ ਵਿੱਚ ਨਾ ਪਿਆਰ ਰਹਿ ਗਿਆ, ਬੇਬੇ ਬਾਪੂ ਦਾ ਨਾ ਸਤਿਕਾਰ ਰਹਿ ਗਿਆ। ਭੈਣ ਭਾਈਆਂ ਵਿੱਚ ਨਾ ਪਿਆਰ ਰਹਿ ਗਿਆ, ਬੇਬੇ ਬਾਪੂ ਦਾ ਨਾ ਸਤਿਕਾਰ ਰਹਿ ਗਿਆ। ਉਹ ਦੁਨੀਆ ਨੇ ਐਸੀ ਪੱਕੋ ਹੱਟ ਖੋਲ੍ਹਤੀ, ਚਿੱਟੇ ਤੇ ਮੋਬਾਈਲਾਂ ਨੇ, ਉਹ ਬਈ ਚਿੱਟੇ ਤੇ ਮੋਬਾਈਲਾਂ ਨੇ ਜਵਾਨੀ ਰੋਲਤੀ, ਚਿੱਟੇ ਤੇ ਮੋਬਾਈਲਾਂ ਨੇ ਜਵਾਨੀ ਰੋਲਤੀ।
ਤੇ ਬਹੁਤ ਹੀ ਪਿਆਰੇ ਸੌਂਗਸ। ਮੈਂ ਸਰ ਜਾਣਨਾ ਚਾਹਾਂਗੀ, ਹੋਰ ਤੁਹਾਡੇ ਕਿਹੜੇ ਕਿਹੜੇ ਸੌਂਗਸ ਆ ਰਹੇ ਨੇ?
ਹੁਣ ਬਸ ਦੋ Song ਹੋਰ ਆ ਰਹੇ ਆ ਜੀ।
ਅੱਛਾ ਜੀ।
ਇੱਕ ਨਾਭੀ 50 ਖਾਕੀ ਪਗੜੀ ਮੋਢੇ ਲੱਗੇ ਸਟਾਰ ਪੁਲਸੀਆ ਮਰ ਗਈ ਵੇ।
ਅੱਛਾ ਜੀ।
ਤੇ ਇਹ ਪਹਿਲਾਂ ਵੀ ਤੁਹਾਨੂੰ ਦੱਸ ਚੁੱਕਿਆ ਵੀ ਇਹ ਰਿਲੀਜ਼ ਹੋਣ ਵਾਲਾ, ਥੋੜ੍ਹੇ ਦਿਨਾਂ ਤੱਕ ਹੀ ਕਰਵਾਵਾਂਗੇ ਇਹ। ਹੋਰ ਵੀ ਇੱਕ ਕੰਬਾਇਨ ਵਾਲਾ ਹੈ।
ਅੱਛਾ ਜੀ।
ਹਾਂਜੀ।
ਤੇ ਸਰ, ਮੈਂ ਚਾਹਾਂਗੀ ਜਾਣ ਤੋਂ ਪਹਿਲਾਂ ਤੁਸੀਂ ਸਾਡੀ ਆਡੀਅੰਸ ਨੂੰ ਇੱਕ ਪਿਆਰਾ ਜਿਹਾ ਮੈਸੇਜ ਦੇ ਕੇ ਜਾਓ ਕਿ ਕਿੱਦਾਂ ਦੇ ਗਾਣੇ ਸੁਣਨੇ ਚਾਹੀਦੇ ਆ ਤੇ ਤੁਸੀਂ ਹੋਰ ਕੀ ਗਾਣਿਆਂ ਰਾਹੀਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਜੋ ਲੋਕ ਆਪਣੇ ਜੀਵਨ ਅੰਦਰ ਗ੍ਰਹਿਣ ਕਰਨ।
ਮੇਰਾ ਤਾਂ ਇਹੀ ਕਹਿਣਾ ਜੀ, ਜੋ ਵੀ ਕਲਾਕਾਰ ਆ, ਜੋ ਵੀ ਗੀਤਕਾਰ ਆ, ਵਧੀਆ ਵਧੀਆ ਗੀਤ ਲਿਖਣ, ਜਿਵੇਂ ਕਿ ਅੱਜ ਕੱਲ੍ਹ ਵਾਲੀ ਆਉਣ ਵਾਲੀ ਪੀੜ੍ਹੀ ਆ ਜਿਹੜੀ, ਉਹ ਨਸ਼ਿਆਂ ਤੋਂ ਵੀ ਮੁਕਤ ਹੋਵੇ, ਹਥਿਆਰਾਂ ਤੋਂ ਵੀ ਮੁਕਤ ਹੋਵੇ, ਜਿਹੜੇ ਕਿ ਅੱਜ ਕੱਲ੍ਹ ਬਹੁਤ ਕਤਲ ਹੋ ਰਹੇ ਆ, ਜਾਂ ਕਿਸੇ ਨਾਲ ਕੋਈ ਲਾਭ ਡਾਟ ਆ, ਜਾਂ ਕਿਸੇ ਨਾਲ ਕੋਈ ਘਰ ਕਈਆਂ ਕਬਾੜੀਆਂ ਵਾਲਾ ਕੰਮ ਆ, ਵੀ ਇਹੋ ਜਿਹਾ ਮੈਸੇਜ ਜਿਹੜਾ ਕਿ ਪਰਿਵਾਰਾਂ ਵਿੱਚ ਬੈਠ ਕੇ ਸੁਣਿਆ ਜਾਵੇ। ਅੱਜ ਕੱਲ੍ਹ ਦੀ ਜਿਹੜੀ ਨੌਜਵਾਨ ਪੀੜ੍ਹੀ ਆ, ਉਹ ਨਾ ਤੇ ਤਾਂ ਨਸ਼ਿਆਂ ਤੋਂ ਬਚ ਸਕੇ ਤੇ ਨਾਲੇ ਆਉਣ ਵਾਲੀ ਜਿਹੜੀ ਉਹਨੂੰ ਸੇਧ ਮਿਲ ਸਕੇ ਕਿ ਅਸੀਂ ਚੰਗਾ ਸੱਭਿਆਚਾਰਕ ਆ ਜਿਹੜਾ। ਸੋ ਮੇਰੀ ਇਹੀ ਬੇਨਤੀ ਹੈ ਕਿ ਪਹਿਲਾਂ ਵਾਲਾ ਸੱਭਿਆਚਾਰਕ ਹੀ ਜਿਹੜਾ ਇਹ ਦੁਨੀਆ ਦੇ ਵਿੱਚ ਫੇਰ ਦੁਬਾਰਾ ਤੋਂ ਮੁੜ ਕੇ ਵਾਪਸ ਆ ਜਾਵੇ। ਇਹੀ ਮੇਰਾ ਸੁਨੇਹਾ ਜੀ ਸਾਰਿਆਂ ਨੂੰ।
ਤੇ ਸਰ, ਜਾਣ ਤੋਂ ਪਹਿਲਾਂ ਇੱਕ ਪਿਆਰਾ ਜਿਹਾ ਹੋਰ Song ਤੁਹਾਡੀ ਆਵਾਜ਼ 'ਚ।
ਇੱਕ ਮਿੰਟ। ਲੈ ਲਿਆ ਬੁੱਲਟ ਕਾਲੇ ਰੰਗ ਦਾ, ਜਾਣੇ ਅੱਲੜਾਂ ਦੀ ਸੂਲੀ ਉੱਤੇ ਟੰਗਦਾ। ਜਦੋਂ ਕਰੇ ਦੁੱਗ ਦੁੱਗ ਭਰੇ ਕਾਲਜੇ ਚ ਰੁੱਗ, ਕਰੇ ਦੁੱਗ ਦੁੱਗ ਭਰੇ ਕਾਲਜੇ ਚ ਰੁੱਗ, ਕਈ ਮਰਦੀਆਂ ਮਿੱਤਰਾਂ ਦੀ ਟੌਰ ਤੇ ਵੇ ਨੰਬਰ ਫੜਾਉਣ ਹੱਸ ਕੇ। ਕਿਹੜੇ ਪਿੰਡ ਤੋਂ ਬੁੱਲਟ ਕਾਲੇ ਵਾਲਿਆ ਵੇ ਨਖਰੂ ਨੂੰ ਜਾਈਂ ਦੱਸ ਕੇ, ਕਿਹੜੇ ਪਿੰਡ ਤੋਂ ਬੁੱਲਟ ਕਾਲੇ ਵਾਲਿਆ ਵੇ ਨਖਰੂ ਨੂੰ ਜਾਈਂ ਦੱਸ ਕੇ।
ਤੇ ਬਹੁਤ ਹੀ ਪਿਆਰਾ ਗਾਣਾ। ਸਰ, ਮੈਂ ਤੁਹਾਡੇ ਤੋਂ ਇਹ ਜਾਣਨਾ ਚਾਹਾਂਗੀ, ਜਿਹੜੀ ਸਿੰਗਿੰਗ ਲਾਈਨ ਦੀ ਤੁਸੀਂ ਸ਼ੁਰੂਆਤ ਕਿੱਥੋਂ ਕੀਤੀ ਤੇ ਇਸ ਲਾਈਨ ਵਿੱਚ ਤੁਹਾਨੂੰ ਕੀ ਕੀ ਔਕੜਾਂ ਦਾ ਸਾਹਮਣਾ ਕਰਨਾ ਪਿਆ?
ਇਹ ਤਾਂ ਪਹਿਲਾਂ ਤੋਂ ਸ਼ੌਂਕ ਸੀਗਾ ਜੀ, ਪਰ ਗੀਤ ਹੁਣ ਥੋੜ੍ਹਾ ਸਮਾਂ ਹੋਇਆ ਜਦੋਂ ਬਸ ਰਿਲੀਜ਼ ਕਰਵਾਏ ਸੀ। ਪਹਿਲਾਂ ਤਾਂ ਮੈਂ ਲਿਖਦਾ ਹੀ ਹੁੰਦਾ ਸੀਗਾ।
ਅੱਛਾ ਜੀ।
ਹਾਂਜੀ, ਫਿਰ ਕਾਫੀ ਗੀਤ ਆਏ ਆ, ਨਾਭੀ 50, ਖਾਕੀ ਪਗੜੀ ਮੋਢੇ ਲੱਗੇ ਸਟਾਰ, ਪੁਲਸੀਆ ਮਰ ਗਈ ਵੀ ਤੇਰੇ ਤੇ ਮੁਟਿਆਰ, ਹੋਰ ਵੀ ਕਾਫੀ ਗੀਤ ਆ ਜਿਹੜੇ ਉਹ ਮਾਰਕੀਟ ਵਿੱਚ ਆਏ ਆ।
ਅੱਛਾ ਜੀ। ਸਰ, ਤੁਸੀਂ ਮਤਲਬ ਗਾਣੇ ਖੁਦ ਹੀ ਰਾਈਟ ਕਰਦੇ ਹੋ?
ਹਾਂਜੀ, ਖੁਦ ਹੀ ਲਿਖਦੇ ਆ ਜੀ।
ਮਤਲਬ ਤੁਸੀਂ ਗਾਉਣਾ ਤਾਂ ਹੁਣ ਹੀ ਸ਼ੁਰੂ ਕੀਤਾ, ਉਸ ਤੋਂ ਪਹਿਲਾਂ ਤੁਸੀਂ ਜਸਟ ਗਾਣੇ ਹੀ ਲਿਖਦੇ ਸੀ? ਠੀਕ ਹੈ ਜੀ। ਤੇ ਸਰ, ਤੁਹਾਡੇ ਹੋਰ ਕਿਹੜੇ ਕਿਹੜੇ ਗਾਣੇ ਜਿਹੜੇ ਤੁਸੀਂ ਲਿਖ ਕੇ ਦਿੱਤੇ ਆ ਪਰ ਤੁਸੀਂ ਗਾਏ ਨਹੀਂ?
ਮੈਡਮ, ਕਾਫੀ ਗਾਣੇ ਹੁਣ ਯਾਦ ਨਹੀਂ ਗੇ, ਕੁਛ ਕਈਆਂ ਨੇ ਗਾਏ ਆ ਉਹ। ਇੱਕ ਪਿੰਡ ਦੱਸ ਜੀ ਪਿੰਕ ਪੱਗ ਵਾਲਿਆ ਵੀ ਤੇਰੇ ਉੱਤੇ ਦਿਲ ਆ ਗਿਆ। ਹੋਰ ਵੀ ਕਾਫੀ ਗਾਣੇ ਸੀਗੇ ਜਿਹੜੇ ਹੋਈ ਹੰਝੂਆਂ ਦੀ ਬਰਸਾਤ ਸੋਈ ਰੋਈ ਸਾਰੀ ਰਾਤ ਯਾਦ ਤੇਰੀ ਆਈ ਵੀ ਸੱਜਣਾ। ਹਾਂਜੀ, ਬਾਕੀ ਕੁਛ ਮੈਂ ਆਪ ਰਿਲੀਜ਼ ਕੀਤੇ ਆ ਉਹ ਜਿਹੜੇ ਪਿੱਛੇ ਜਿਹੇ ਆਇਆ ਸੀ ਇੱਕ, ਹੁਣ ਵੇਖਾਂਗੇ ਬਗਾਨਿਆਂ ਨਾਲ ਨਿਭਦੀ ਜੇ ਤੂੰ ਸਾਡੇ ਵੱਲੋਂ ਟੁੱਟੀ। ਹਾਂਜੀ, ਹੋਰ ਵੀ ਕਾਫੀ ਗੀਤ ਆ ਜਿਹੜੇ ਮਾਰਕੀਟ ਵਿੱਚ ਚੱਲ ਵੀ ਰਹੇ ਆ।
ਹੋਰ ਸਰ, ਮੈਂ ਤੁਹਾਡੇ ਤੋਂ ਜਾਣਨਾ ਚਾਹਾਂਗੀ, ਤੁਹਾਡੀ ਫੈਮਿਲੀ 'ਚ ਕੌਣ ਕੌਣ ਹੈ?
ਇੱਕ ਗੁੜੀਆ ਹੈ, ਦੋ ਬੱਚੇ ਹੈ, ਮੁੰਡੇ ਹੈ ਜੀ, ਬੇਟੇ ਹੈ ਦੋ। ਹਾਂਜੀ, ਚਾਰ ਮੈਂਬਰ ਅਸੀਂ।
ਇਸ ਲਾਈਨ ਵਿੱਚ ਤੁਹਾਨੂੰ ਸਭ ਤੋਂ ਜ਼ਿਆਦਾ ਸਪੋਰਟ ਕਿਹਨਾਂ ਨੇ ਕੀਤੀ ਸੀ?
ਸਾਰਿਆਂ ਦੀ ਸਪੋਰਟ ਹੀ ਹੈ ਜੀ ਹੁਣ ਬਸ ਜਦੋਂ ਸਮਾਂ ਹੀ ਇਹੋ ਜਿਹਾ ਬਣਦਾ ਜਾ ਰਿਹਾ ਤੇ ਸ਼ੌਂਕ ਵੀ ਸੀਗਾ। ਹਾਂਜੀ। ਆਪਣੀ ਆਪਣੀ ਕਹਿਣ ਵਾਲਿਆ, ਸਾਹਾਂ ਵਿੱਚ ਸਾਹ ਲੈਣ ਵਾਲਿਆ, ਆਪਣੀ ਆਪਣੀ ਕਹਿਣ ਵਾਲਿਆ, ਸਾਹਾਂ ਵਿੱਚ ਸਾਹ ਲੈਣ ਵਾਲਿਆ, ਹਾਏ ਨਦੀ ਕਿਨਾਰਿਆਂ ਵਾਂਗੂ ਕਾਹਤੋਂ ਦੂਰ ਕੀਤਾ ਤੂੰ, ਹਾਏ ਕੱਲਿਆਂ ਬਹਿ ਬਹਿ ਰੋਣ ਨੂੰ ਮਜਬੂਰ ਕੀਤਾ ਤੂੰ ਵੇ ਮੈਨੂੰ, ਕੱਲਿਆਂ ਬਹਿ ਬਹਿ ਰੋਣ ਨੂੰ ਮਜਬੂਰ ਕੀਤਾ ਤੂੰ।
ਬਹੁਤ ਹੀ ਪਿਆਰੀ ਆਵਾਜ਼ ਤੇ ਬਹੁਤ ਹੀ ਪਿਆਰੇ ਸਿੰਗਰ ਹੈ, ਬਹੁਤ ਹੀ ਵਧੀਆ, ਮਤਲਬ ਨੇਚਰ ਵਾਈਜ਼ ਬਹੁਤ ਹੀ ਪਿਆਰੇ ਇਨਸਾਨ ਸੀਗੇ। ਸਾਨੂੰ ਮਿਲ ਕੇ ਇਹਨਾਂ ਨੂੰ ਬਹੁਤ ਜ਼ਿਆਦਾ ਖੁਸ਼ੀ ਆਈ ਹੈ ਜੀ। ਮੈਂ ਉਮੀਦ ਕਰਦੀ ਹਾਂ ਜਿਹੜੇ ਅਸੀਂ ਇਹਨਾਂ ਦੇ ਗਾਣੇ ਤੁਹਾਨੂੰ ਸੁਣਾਏ, ਤੁਸੀਂ ਵੀ ਇਹਨਾਂ ਦੇ ਗਾਣੇ ਸੁਣੇ ਹੋਣਗੇ ਤੇ ਬਹੁਤ ਹੀ ਪਿਆਰ ਦਿੱਤਾ ਹੈ ਜੀ। ਇੱਦਾਂ ਦੀਆਂ ਅਪਡੇਟਸ ਲੈ ਕੇ ਤੁਹਾਡੇ ਰੂਬਰੂ ਹੁੰਦੇ ਰਵਾਂਗੇ। ਦੇਖਦੇ ਰਹੋ JSD Punjab media. Video ਨੂੰ ਵੱਧ ਤੋਂ ਵੱਧ ਲਾਈਕ, ਕਮੈਂਟ, ਸ਼ੇਅਰ ਔਰ ਸਬਸਕ੍ਰਾਈਬ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।